ਹੈਲੋ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਚੜ੍ਹਦੀ ਕਲਾ। ਮੈਂ ਤੁਹਾਨੂੰ ਅੱਜ ਦਿਖਾਉਣ ਲੱਗਾ ਹਾਂ Portugal ਵਿੱਚ ਇਹਨਾਂ ਦੀ ਧਾਰਮਿਕ ਜਗ੍ਹਾ Fatima. ਤੁਸੀਂ ਬੜੇ ਸੋਚਦੇ ਹੁੰਦੇ ਨਾ, ਸਾਰੇ ਜਣੇ ਕਹਿੰਦੇ ਹੁੰਦੇ ਵੀ ਗੋਰੇ ਧਰਮ ਨੂੰ ਨਹੀਂ ਮੰਨਦੇ। ਤੁਹਾਨੂੰ ਮੈਂ ਦਿਖਾ ਰਿਹਾ ਵੀ ਅੱਜ ਕਿੰਨਾ ਧਰਮ ਨੂੰ ਮੰਨਦੇ ਆ ਇਹ, ਤੇ ਇਹਨਾਂ ਦੀ ਸਭ ਤੋਂ ਪਵਿੱਤਰ ਜਗ੍ਹਾ ਆ ਜਿਹੜੀ ਆ ਤੁਹਾਨੂੰ ਮੈਂ ਦਿਖਾਊਂਗਾ Portugal ਵਿੱਚ Fatima. ਦੇਖਦੇ ਹਾਂ। ਹਨੇਰਾ ਆ। ਵਾਹ ਜੀ ਵਾਹ। ਨਮਸਤੇ ਭਾਜੀ। ਇਹ ਭਾਈ ਹਿੰਦੀ, ਇਹ ਦਿੱਲੀ ਤੋਂ ਭਾਜੀ ਹੁਣੀ।
ਤੂੰ ਵੀ
ਇਹ
ਹਿੰਦੀ ਬੈਂਕ
ਚੱਲਿਆ, ਤੂੰ ਵੀ ਚੱਲਿਆ।
ਭਾਈ ਹਿੰਦੀ ਭਾਜੀ, ਇਹ ਭਾਜੀ ਹੁਣੀ ਹਿੰਦੀ ਤੋਂ ਭਾਈ, ਆਪਾਂ ਨੂੰ ਹਿੰਦੀ ਦੀ ਗੱਲ ਕਰਨੀ ਪੈਣੀ ਭਾਈ।
ਹਿੰਦੀ ਕਿਹੜਾ ਹਿੰਦੀ ਬੋਲਦਾ ਸੀ?
ਉਹ ਭਾਜੀ ਬਲੌਗ ਮਾਰ ਰਿਹਾ ਭਾਈ, ਤੁਸੀਂ ਪੰਜਾਬੀ ਬੋਲੋ।
ਅੱਛਾ, ਤੇ ਹਿੰਦੀ ਬੋਲਣ ਦੇ ਪਾਉ ਮੇਰੇ ਨਾਲ ਹੈ।
ਤੁਸੀਂ ਉਹੀ ਹਰਕਤਾਂ ਨਹੀਂ ਭਾਈ, ਤੁਸੀਂ ਗਲਤ ਕਰ ਰਹੇ ਭਾਈ।
ਅਗਰ ਆਪਾਂ ਦਿੱਲੀ ਹੈ ਤੇ ਪੰਜਾਬੀ ਤਾਂ ਆਏਗੀ ਨਾ।
ਪਰ ਹੁਣ ਆਪਾਂ ਨੂੰ ਹਿੰਦੀ 'ਚ ਗੱਲ ਕਰਨੀ ਪੈਣੀ ਭਾਈ, ਆਪਾਂ ਨੂੰ ਹਿੰਦੀ 'ਚ ਗੱਲ ਕਰਨੀ ਪੈਣੀ ਭਾਈ ਉਹਨਾਂ ਨਾਲ।
ਨਹੀਂ, ਆਪਾਂ ਉਰਦੂ ਚ
ਇਹ ਇਹ
ਗੰਦ ਬੋਲਿਆ
ਕਰਨ ਦੇ ਆ।
ਇਹ ਦੁਬਾਰਾ ਐਂਟਰ ਕਰਨੀ।
ਆਹੋ, ਗਾਲਾਂ ਕੱਢਣ।
ਇਹ ਆਪਣੇ ਸਤਿ ਸ਼੍ਰੀ ਅਕਾਲ ਭਾਜੀ ਹੁਣੀ, ਆਪਣੇ ਭਾਜੀ ਹੁਣੀ ਬਹੁਤ Portugal ਵਿੱਚ ਛਾਏ ਪਏ ਆ ਭਾਈ, ਹੁਣ ਹਿੰਦੀ ਬੋਲਦੇ ਆ।
ਆਪਾਂ ਨਹੀਂ ਛਾਏ, ਰੱਬ ਛਾਇਆ ਬਸ।
ਇਹ ਦਿੱਲੀ, ਦਿੱਲੀ ਤੋਂ ਭਾਈ ਹੁਣੀ, ਦਿੱਲੀ ਹੋਣੀ ਤੋਂ ਭਾਈ, ਦਿੱਲੀ ਹੋਣੀ, ਦਿੱਲੀ ਤੋਂ ਭਾਈ ਹੋਣੀ।
ਦਿੱਲੀ ਦੇ ਭਾਜੀ ਹੁਣ।
ਗੱਲ ਵੀ ਸਹੀ ਆ। ਬਾਬੀ ਭਾਈ ਕਦੋਂ ਕੀ ਕਰਦੇ ਭਾਜੀ?
ਤਰੱਕੀ ਆਪਾਂ ਕਰੀ ਦੀ ਯਾਰ।
ਭਾਜੀ ਕੀ ਕਰਦੇ ਗੱਲ?
ਵੱਡੀ ਗੱਲ ਕਰਨਗੇ ਜਦੋਂ ਕਰਨਗੇ।
ਦੇਖੋ ਯਾਰ,
ਜਦੋਂ ਕਰਨਗੇ ਭਾਈ ਨੂੰ ਗੱਡੀ ਕਰ ਲਿਆ।
ਹਾਂ ਮੈਂ ਗੱਡੀ ਲਈ, ਦੇਖੋ ਆਪਣੀ ਮੇਰੀ ਗੱਡੀ ਹੈ,
ਗੱਡੀ ਭਾਈ ਨਾ ਹੀ ਆ।
ਇਹਨੂੰ ਪਤਾ ਗੇਅਰ ਕਿੰਨੀ ਇਹਦੇ।
ਲੈ ਚਲਾ ਸਕਦੇ ਆਪਾਂ, ਕੋਈ ਚੱਕਰ ਨਹੀਂ। ਆਓ ਯਾਰ, ਮੇਰੀ ਗੱਡੀ ਚਲਾਓ, ਬੈਠੋ।
ਚਾਲੀ ਤੋਂ ਪੰਜ ਦਸ ਹੋਰ ਪਾ ਕੇ ਪੰਜਾਹ ਦੀ ਗੱਡੀ ਲੈ ਲਈਏ।
ਵਾਹ ਜੀ ਵਾਹ, ਹਨੇਰਾ ਬਹੁਤ ਆ। ਸਬਰ ਕਹਿੰਦੇ ਦੋ ਸੌ ਕਿਲੋਮੀਟਰ ਭਾਜੀ।
ਨੇਰਾ ਨੇਰਾ ਬਹੁਤ ਹੈ, ਬਚਾ ਰੱਖੀ ਆਪਣਾ ਬਸ।
ਓਏ ਓਏ, ਗਾਲਾਂ ਨਾ ਕੱਢੋ।
ਕਿੰਨੇ?
ਗਾਲਾਂ ਕਿੰਨੇ ਕੱਢੀ?
ਨਹੀਂ ਨਹੀਂ, ਗਾਲਾਂ ਨਹੀਂ ਕੱਢਦਾ ਭਾਜੀ। ਦਿੱਲੀ ਤੋਂ ਭਾਜੀ ਬਹੁਤ ਵਧੀਆ ਬੰਦੇ ਆ।
ਕਿ ਕਿੰਨੇ ਕਿੰਨੇ ਗਾਲ ਕੱਢੀ ਆ, ਦੱਸੋ ਪਹਿਲਾਂ।
ਗਾਲਾਂ ਨਹੀਂ ਕੱਢਦਾ ਭਾਜੀ।
ਉੱਤੋਂ ਤੋਂ ਕਹਿਣਾ ਉਹਨੇ ਦਿੱਲੀ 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 ਦਿੱਲੀ।
ਨਹੀਂ ਗਾਲਾਂ ਮੈਂ ਫੇਰ ਦਿੱਲੀ ਦਾ ਦਿੱਲੀ ਤੋਂ ਰਹਿਣਾ, ਉਹਨੇ ਉਹ ਆਪਣੇ ਧਰਮ ਚੇਂਜ ਕਰ ਲੈਣਾ ਉਹਨੇ।
ਧਰਮ ਚੇਂਜ ਕਰ ਲੈ, ਸ਼ਹਿਰ ਚੇਂਜ ਕਰ। ਤੇ ਮਿਹਨਤ ਕਰੇ, ਪਹਿਲਾਂ ਤੁਹਾਡੇ ਤੋਂ ਸ਼ੁਰੂ ਕਰੇ ਭਰਾਵਾ।
ਆਪਾਂ ਤਾਂ ਮਾਰ ਲਈਆਂ ਚੌਕੜੀਆਂ ਹੁਣ।
ਚਲੋ ਜੀ, ਔਰ ਚੌਕੜੀ ਮਾਰ ਕੇ ਸਾਡੇ ਡਰਾਈਵਰ ਸਾਹਿਬ ਬਹਿ ਗਏ ਨੇ। ਤੇ ਗੱਡੀ ਦੀ ਰੇਸ ਕਿਹਨੇ ਨੱਪਣੀ ਹੈ? ਆਪ ਹੀ ਹੋਈ ਜਾਣੀ।
ਅੱਛਾ ਭਾਈ, ਆ ਸਾਨੂੰ ਸੰਗਤ ਲੈ ਕੇ ਜਾ ਰਿਹਾ ਨਾ ਭਾਈ।
ਹਾਂ ਜਾ ਰਹੀ ਹੈ।
ਰਸਤੇ ਢਾਬਾ ਰੋਕ ਲੈ ਮੜਿਆ
ਕੋਈ ਚੱਕਰ ਨਹੀਂ ਭਾਜੀ, welcome ਕਰਾਂਗੇ ਪੂਰਾ ਤੁਹਾਡਾ ਯਾਰ।
ਹੈ।
ਆਪਾਂ ਸਿੱਧਾ ਫਿਰ ਉਹਦੀ ਗੱਲ ਸੀ ਆਨਾ, ਰੋਕਦਾ ਮੈਂ ਤੈਨੂੰ ਫਿਰ।
ਨਮਸਤੇ ਹੋਟਲ।
ਹਮ।
ਵਾਹ ਜੀ ਵਾਹ, ਸਵੇਰੇ ਸਵੇਰੇ ਉੱਠ ਖੜੇ ਸਾਰੀਆਂ ਸੰਗਤਾਂ ਜੀ।
ਆਵਾਜ਼ ਤੇ ਕਰਦੇ ਉਹ ਛਾਪਾ ਦੀ। ਬਾਬੇ ਦੀ
ਨਾ।
ਤੈਨੂੰ ਕੱਲਾ ਆ, ਤੂੰ ਦੇਖ ਲਾ।
ਬੱਬੀ, ਇਹ ਤੈਨੂੰ ਲਾ ਜਾਣਾ ਕੱਲੇ ਨੂੰ, ਚੁੱਪ ਕਰ ਜਾਣੀ ਤੇ ਸਾਲਿਆ।
ਆਹੋ ਭਾਜੀ ਯਾਰ, ਆਪਾਂ ਸਾਨੂੰ ਚਲਾਣੇ ਆਂਦੀ, ਟੈਨਸ਼ਨ ਨਾ ਲੈ ਗੱਡੀ।
ਆਏ ਸਾਲਾ ਸਾਈਕਲ ਤੇ ਆਇਆ ਕਿ ਨਹੀਂ?
ਆ ਮੈਂ ਕੱਲਾ ਚਲਾ ਲਾਂਗਾ,
ਗੱਡੀ ਤੋਂ
ਓਏ ਗੱਡੀ 'ਚ ਕੈਮਰਾ ਵੀ ਲੱਗਾ ਯਾਰ, ਰਿਕਾਰਡਿੰਗ ਵੀ ਚੱਲਦੀ, ਨਾ ਬੋਲੋ ਕੁਛ।
ਟੈਨਸ਼ਨ ਨਾ ਲੈ।
ਆਓ, ਉਹਨੇ ਸਾਰਾ ਕੁਝ ਜਾ ਕੇ ਦੱਸ ਦੇਣਾ ਤੁਹਾਡੇ ਬਾਰੇ।
ਠੀਕ ਆ।
ਹਾਂ, ਜਿਹਨੂੰ ਵੀ ਦੱਸਣਾ ਆ। ਹਾਂ, ਰਿਕਾਰਡਿੰਗ ਚੱਲਦੀ ਵਿੱਚ।
ਓਏ ਓਏ, ਚੁੱਪ ਕਰ ਜਾ।
ਆਹ ਵਧੀਆ ਸਿਸਟਮ ਹੈਗਾ ਨਾ ਰਿਕਾਰਡਿੰਗ ਵਾਲਾ ਨਾ। ਉਹ ਪਰ ਦੀਂਦਾ ਨਹੀਂ ਮੇਰਾ ਕੈਮਰਾ ਕਿਉਂ ਨਹੀਂ ਜ਼ੂਮ ਕਰਦਾ ਯਾਰ ਇਸ ਚੀਜ਼ ਨੂੰ? ਯਾਰ ਹਿਲਦਾ ਮੈਂ ਹੀ ਹਿੱਲੀ ਆ ਨਾ, ਗੱਡੀ ਹਿਲਦੀ ਆ। ਹੈਂ, ਗੱਡੀ ਹਿਲਦੀ ਨਾ, ਮੈਂ ਨਹੀਂ ਹਿਲਦਾ।
ਬਾਅਦ ਚ ਕਹਿ ਦੇਗਾ ਧਰਤੀ ਵੀ ਘੁੰਮਦੀ ਪਈ ਏ।
ਧਰਤੀ ਕਦੋਂ ਘੁੰਮਦੀ? ਆਪਾਂ ਘੁੰਮਦੇ ਆ ਭਾਜੀ। ਆਪਾਂ ਤਾਂ ਧਰਤੀ ਉੱਤੇ ਖੜੀ ਆ, ਆਪਾਂ ਘਰੋਂ ਤੁਰ ਕੇ ਤੇ ਕਿੱਥੇ ਆ ਗਏ ਆ।
ਤੈਨੂੰ ਨਹੀਂ ਪਤਾ ਲੱਗਦਾ।
ਆਪਾਂ ਘੁੰਮਦੇ ਭਾਜੀ,
ਕੋਈ ਵੀ ਨਹੀਂ ਘੁੰਮਦਾ।
ਕੋਈ ਨਹੀਂ ਘੁੰਮਦਾ। ਹੁਣ ਗੱਡੀ ਘਰੋਂ ਚੱਲੀ, ਕੌਣ ਘੁੰਮਦਾ? ਸੋਚਣ ਵਾਲੀ ਗੱਲ ਆ। ਪਤਾ ਨਹੀਂ ਸਾਡੇ ਭਾਈ ਨੂੰ ਕੀ ਹੋ ਗਿਆ, ਦਿੱਲੀ ਵਾਲੇ ਭਾਈ ਨੂੰ ਇੱਕਦਮ ਹੀ ਇੱਕ ਸੌ ਸੱਤਰ ਤੇ ਲਾਤੀ ਆ, ਹੈਂ ਇੱਕ ਸੌ ਅੱਸੀ ਤੇ ਲਾਤੀ ਭਾਈ ਨੇ ਸਾਡੇ ਨੇ। ਪਤਾ ਨਹੀਂ ਦਿਮਾਗ 'ਚ ਕੀ ਆ ਗਿਆ। ਉਹ ਜਦੋਂ ਵੇ ਜਦੋਂ ਕਹਿੰਦੇ ਸਵੇਰੇ ਥੋੜਾ ਨਾ, ਜਦੋਂ ਸਵੇਰ ਦੇ ਖਾਦੇ ਹੋਣ ਤਾਂ ਇਸ ਟਾਈਮ ਅਸਰ ਹੁੰਦਾ ਹੁੰਦਾ, ਘੰਟੇ ਕੁ ਬਾਅਦ ਹੀ ਅਸਰ ਹੁੰਦਾ। ਤੇ ਹੁਣ ਦੇਖੋ ਭਾਈ, ਹੁਣ ਅਸਰ ਹੋਣਾ ਸ਼ੁਰੂ ਹੋਇਆ। ਚਾਹ ਤਾਂ ਨਹੀਂ ਪੀਤੀ ਭਾਈ ਨੇ, ਚਾਹ ਪੀ ਕੇ ਆਇਆ ਲੱਗਦਾ ਨਾ, ਹੁਣ ਸ਼ੁਰੂ ਹੋਇਆ ਅਸਰ। ਇੱਕ ਸੌ ਅੱਸੀ ਤੇ ਚਲਾ ਗਈ ਭਾਈ ਹੁਣੀ। ਵਾਹ ਜੀ ਵਾਹ, ਰੌਣਕਾਂ ਹੀ ਰੌਣਕਾਂ। ਲਓ ਜੀ, ਆਪਾਂ ਆ ਗਏ ਜੀ Fatima. ਬਹੁਤ ਸੋਹਣਾ Fatima, ਇਹਨਾਂ ਦਾ ਧਾਰਮਿਕ ਸਥਾਨ ਆ। ਇਹ ਆਪਾਂ ਰੌਂਡ ਪੁਆਇੰਟ ਤੇ ਖੜੇ ਆ। ਇਹ ਸਵੇਰਾ ਸਵੇਰਾ ਨਾ, ਹਜੇ ਮੈਨੂੰ ਲੱਗਦਾ ਘੱਟ ਹੀ ਆਏ ਆ। ਰੌਂਡ ਪੁਆਇੰਟ ਤੋਂ ਆਪਾਂ ਜਾਣਾ ਆ, ਇਸ ਸਾਈਡ ਜਾਣਾ, ਇਸ ਸਾਈਡ ਜਾਣਾ, ਪਰ ਇਸ ਸਾਈਡ ਬੱਸ ਸਟੈਂਡ ਆ, ਸਾਈਡ ਬੱਸ ਸਟੈਂਡ ਆ। ਇਹ ਰੌਂਡ ਪੁਆਇੰਟ ਆ। ਇੱਧਰ Fatima, ਇਹਨਾਂ ਦਾ ਧਾਰਮਿਕ ਸਥਾਨ। ਕਿੰਨੀ ਸੋਹਣੀ ਸੂਰਜ ਦੀ ਲੋਕੇਸ਼ਨ ਏ। ਆਪਾਂ ਪਹੁੰਚੇ ਨੇ Fatima ਗੁਰ, ਇਹਨਾਂ ਦਾ ਧਾਰਮਿਕ ਸਥਾਨ।
ਉਹ ਚੀਜ਼ ਇੱਧਰ ਅੰਦਰ ਜਾਣਾ ਆਓ ਆਓ ਬਾਬਾ ਰਹਿ
ਇੱਥੇ ਬਹੁਤ ਗੋਰੇ ਮੰਨਦੇ ਆ ਇਸ ਚੀਜ਼ ਨੂੰ, ਬਹੁਤ ਜ਼ਿਆਦਾ ਮੰਨਦੇ ਆ।
ਮੈਂ ਜਿੰਦਰ ਕਹਿੰਦਾ ਮੈਨੂੰ ਪਤਾ ਨਹੀਂ, ਮੇਰਾ ਮੈਨੂੰ ਪਤਾ ਨਹੀਂ ਮੈਂ ਕੀ ਆਇਆ ਵਾ ਭਲਾ। ਇੱਥੋਂ ਅਸੀਂ ਆਏ ਆ ਬਸ, ਇੱਥੇ ਤੋੜ ਤੋੜ ਗਏ।
ਬਹੁਤ ਸੋਹਣਾ Fatima, ਇਹਨਾਂ ਦਾ ਧਾਰਮਿਕ ਸਥਾਨ।
ਅੰਦਰ ਨਹੀਂ ਜਾਣਾ ਇੱਧਰ ਵਿੱਕੀ, ਉੱਧਰ ਕਿੱਥੇ ਤੁਰੇ?
ਹੋ ਜਾਂਦਾ ਕਦੇ ਕਦੇ ਧੁੱਪ ਲੱਗ ਜਾਂਦੀ ਆ। ਹਾਏ ਗੱਡੀ 'ਚ ਉਤਰੇ ਨਾ ਅਜੇ।
ਮੈਂ ਤੇ ਜਿਤਾਣਾ ਚਾਹੀਦਾ, ਫੇਰ ਦੇਖੀ ਬਹਿ ਜਾ ਬਹਿ ਜਾ ਹੋਣਾ ਪੰਜਾਬੀਆਂ ਦੀ ਦੇਖਿਆ।
ਉਹ ਤੁਸੀਂ ਇੱਥੇ ਆ ਕੇ ਮੈਚ ਦੀਆਂ ਗੱਲਾਂ ਕਰੀ ਜਾਓ।
ਉਹ
ਹਾਂ, ਬਹੁਤ ਖੁੱਲਾ ਇੱਥੇ ਬਣਾਇਆ ਹੋਇਆ। ਇਹ ਹੈ ਜੀ Fatima. ਉਹ ਗੱਡੀ ਸਲੈਪ ਹੋਣ ਲੱਗ ਗਈ, ਬੂਟ ਸਲੈਪ ਹੋਣ ਲੱਗ ਗਿਆ ਓਏ। ਧੁੱਪ ਲੱਗੀ ਅੱਜ ਸੋਹਣੀ ਜੀ।
ਆਹ ਜਗ੍ਹਾ ਤੇ ਨਾ, ਆਹ ਜਿਹੜੀ ਆ ਪੱਟੀ ਆ ਸੈਂਟਰ 'ਚ ਨਾ, ਇਹ ਜਗ੍ਹਾ ਤੇ ਨਾ ਗੋਰੇ ਜਿੱਦਾਂ ਪ੍ਰੇਅਰ ਕਰਦੇ ਤੇ ਹੱਥ 'ਚ ਨਾ ਮੋਮਬੱਤੀਆਂ ਲੈ ਕੇ ਤੇ ਗੋਡਿਆਂ ਭਾਰ ਜਾਂਦੇ ਆ। ਆਹ ਵਾਲੀ ਲਾਈਨ 'ਤੇ, ਆਹ ਵਾਲੀ ਲਾਈਨ 'ਤੇ ਨਾ ਗੋਡੇ, ਪਰ ਇਸ ਟਾਈਮ ਬਹੁਤ ਸਵੇਰਾ ਸਵੇਰਾ ਨਾ, ਦੁਪਹਿਰ ਤੇ ਸ਼ਾਮ ਤਾਈਂ ਨਾ ਗੋਰੇ ਗੋਡਿਆਂ ਦੇ ਨਾ ਜਿੱਦਾਂ ਗੋਡਿਆਂ ਭਾਰ ਤੇ ਪੈਰਾਂ ਹੱਥ 'ਚ ਮੋਮਬੱਤੀ ਫੜ ਕੇ ਜਾਂਦੇ ਆ। ਤੇ ਆਹ ਇਹਨਾਂ ਦਾ ਹੈਗਾ ਪ੍ਰੇਅਰ, ਤੇ ਜੋ ਇਹਨਾਂ ਦੇ ਹੋਊਗਾ ਹਿਸਾਬ ਤਾਂ ਮੰਗਦੇ ਆ ਉਸ ਹਿਸਾਬ ਨਾਲ। ਪਰ ਜਾਂਦੇ ਮੈਂ ਦੇਖਿਆ ਇੱਥੇ ਇੱਕ ਦੋ ਵਾਰੀ, ਇਹ ਗੋਡਿਆਂ ਭਾਰ ਜਾਂਦੇ ਆ ਇੱਥੋਂ। ਜਿੱਦਾਂ ਆਪਣੇ ਉੱਥੇ ਚਿੰਤਪੁਰਨੀ ਲੰਮੇ ਪੈ ਕੇ ਜਾਂਦੇ ਲੋਕੀ ਨਾ, ਇੱਥੇ ਗੋਡਿਆਂ ਜਾਂਦੇ ਇੱਦਾਂ ਹੱਥ 'ਚ ਮੋਮਬੱਤੀ ਫੜ ਕੇ। ਕਹਿੰਦੇ ਆ ਇੱਥੇ, ਕਹਿੰਦੇ ਸ਼ਾਂਤੀ ਦਾ ਪ੍ਰਤੀਕ ਆ ਇੱਥੇ। ਠੰਡ ਬਹੁਤ ਹੈ, ਕੋਹਰਾ ਬਹੁਤ ਪਿਆ ਹੋਇਆ। ਤੁਹਾਨੂੰ ਦਿਖਾਉਣਾ, ਸਭ ਤੋਂ ਪਹਿਲਾਂ ਇੱਥੇ ਨਾ ਲੋਕੀ ਆ ਕੇ ਪਹਿਲਾਂ ਮੋਮਬੱਤੀ ਜਗਾਉਂਦੇ ਆ। ਤੁਹਾਨੂੰ ਮੋਮਬੱਤੀਆਂ ਦਿਖਾਉਣਾ, ਸਭ ਤੋਂ ਪਹਿਲਾਂ ਆ ਕੇ ਮੋਮਬੱਤੀਆਂ ਜਗਾਉਂਦੇ ਇੱਥੇ ਲੋਕੀ। ਪਹਿਲਾਂ ਇੱਥੇ ਨਾ ਸਾਰਿਆਂ ਨੇ ਆ ਕੇ ਮੋਮਬੱਤੀਆਂ ਖਰੀਦਦੇ ਆ। ਬੜਾ ਓਨੈਸਟ ਹੈ ਯਾਰ, ਕੋਈ ਇੱਥੇ ਕੋਈ ਬੰਦਾ ਨਹੀਂ ਬੈਠਾ, ਆਪਣਾ ਲੋਕੀ ਮੋਮਬੱਤੀ ਖਰੀਦਦੇ ਆ ਤੇ ਪੈਸੇ ਗੱਲੇ 'ਚ ਪਾ ਕੇ ਚਲੇ ਜਾਂਦੇ ਆ। ਇੱਦਾਂ ਹਰ ਇੱਕ ਚੀਜ਼ ਦਾ ਰੇਟ ਲੱਗਾ ਹੋਇਆ ਮੋਮਬੱਤੀ ਦਾ। ਦਾ ਇੱਕ ਯੂਰੋ ਦੀ ਆ, ਆਹ ਪਚਾਸੀ ਸੈਂਟ ਦੀ ਆ, ਇੱਕ ਯੂਰੋ ਨੱਬੇ ਸੈਂਟ ਦੀ ਆ। ਇੱਦਾਂ ਸਾਰੀਆਂ ਮੋਮਬੱਤੀਆਂ ਲੱਗੀਆਂ, ਇਹਨਾਂ ਦੇ ਰੇਟ ਲੱਗੇ ਆ। ਤੇ ਇੱਦਾਂ ਮੋਮਬੱਤੀਆਂ ਪਈਆਂ, ਉਹਨਾਂ ਦੇ ਸਾਰਿਆਂ ਦੇ ਰੇਟ ਲੱਗੇ ਆ। ਜਿੱਦਾਂ ਉਹ ਪੇਮੈਂਟ ਕਰਦੇ ਨੇ ਤਾਂ ਪੇਮੈਂਟ ਕਰ ਦਿੰਦੇ ਆ, ਕੋਈ ਕਾਰਡ 'ਤੇ ਮਾਰ ਦਿੰਦੇ ਆ ਤੇ ਜਾਂ ਇੱਥੇ ਗੱਲਾ ਲੱਗਾ ਉਹਨਾਂ ਦੇ, ਇਹਦੇ ਵਿੱਚ ਪੈਸੇ ਪਾ ਦਿੰਦੇ ਆ। ਆਹ ਆ ਇੱਥੇ ਓਨੈਸਟ ਆ। ਆਹ ਲਾਈਨ ਲੱਗੀ ਹੋਈ ਆ, ਮੋ ਮੋਮਬੱਤੀਆਂ ਜਗਾਉਂਦੇ ਲੋਕੀ। ਇੱਦਾਂ ਲੋਕੀ ਮੋਮਬੱਤੀਆਂ ਜਗਾਉਂਦੇ ਆ, ਇੱਦਾਂ ਲੋਕੀ ਮੋਮਬੱਤੀਆਂ ਜਗਾਉਂਦੇ ਇੱਥੇ।
ਹੂੰ ਬੈਨਰ ਇਹਦਾ ਹੈਂਡਲਾਂ ਦੇ ਵਿੱਚ ਪਾ ਦੇਣੀਆਂ ਮੂਰਤੀਆਂ ਤੇ ਕੀ ਕਰਦੇ ਯਾਰ। ਬਰਫ਼ ਬਹੁਤ ਪਈ ਹੋਈ ਆ, ਬਰਫ਼ ਜੰਮੀ ਪਈ ਯਾਰ। ਬਾਕੀ ਮਾਈਨਸ ਜਾਂਦਾ ਪਿਆ ਇੱਥੇ ਟੈਂਪਰੇਚਰ। ਇੱਥੇ ਆਹ ਉਹ ਜਗ੍ਹਾ ਆ ਜਿੱਥੇ ਸਾਰਿਆਂ ਨੇ ਪ੍ਰੇ ਕਰਦੇ ਆ। ਜਿਹਨਾਂ ਦਾ ਹੁੰਦਾ ਨਾ ਮੇਨ ਪਾਦਰੀ ਨਾ, ਉਹ ਆ ਕੇ ਪ੍ਰੇ ਕਰਾਉਂਦਾ, ਜਿੱਦਾਂ ਆਪਣੇ ਦਿੰਦਾ ਦੱਸਦਾ ਸਾਰਾ ਕੁਛ, ਤੇ ਉਹ ਕਰਦੇ ਇੱਥੇ ਇਸ ਜਗ੍ਹਾ ਤੇ। ਇਸ ਜਗ੍ਹਾ ਤੇ ਹੁੰਦੇ ਆ, ਇੱਥੇ ਬੈਠ ਕੇ ਸਾਰੇ ਪ੍ਰੇ ਕਰਦੇ ਆ। ਬੜੀ ਜ਼ੋਰ ਜ਼ੋਰ ਨਾਲ ਹਿਲਦੇ ਆ ਇਹ ਘੰਟੇ ਯਾਰ, ਕਿੱਡੇ ਭਾਰੇ ਹੋਊਗੇ ਇਹ। ਹੈਂ, ਕਿੰਨਾ ਟਾਈਮ ਹੋਇਆ? ਬੜੀ ਜ਼ੋਰ ਜ਼ੋਰ ਨਾਲ ਹਿਲਦੇ, ਚਾ ਚਾਰ ਲੱਗਦੇ ਨਾ। ਕੁਛ ਇਦਾਂ ਦਾ Fatima. ਇਹ ਉਸ ਸਾਈਡ ਵੀ ਆ। ਇਹ ਕੁਛ ਬਾਹਰਲਾ ਹਿੱਸਾ, ਇਹ ਅੰਦਰ ਪਾਸੇ। ਇਸ Fatima ਆ ਪੌੜੀਆਂ ਚੜ੍ਹਨੀਆਂ ਪੈਣੀਆਂ ਤਾਂ ਨੂੰ, ਪੌੜੀ ਚੜ੍ਹ ਕੇ ਤੇ ਸ਼ਾਇਦ ਅੰਦਰ ਮੈਨੂੰ ਲੱਗਦਾ ਵੀਡੀਓ ਅਲਾਊਡ ਨਹੀਂ ਕਰਦੇ। ਮੈਨੂੰ ਲੱਗਦਾ ਜਿੱਥੇ ਤੱਕ ਲੱਗਦਾ ਇਹ ਵੀਡੀਓ ਅਲਾਊਡ ਨਹੀਂ ਕਰਦੇ ਅੰਦਰ। ਦੇਖਦੇ ਹਾਂ ਜਾ ਕੇ, ਬਣਾ ਕੇ ਦੇਖਦੇ ਹਾਂ ਜੇ ਤਾਂ ਅਲਾਊਡ ਕਰਦੇ ਆ ਤਾਂ। ਮੈਨੂੰ ਲੱਗਦਾ ਨਹੀਂ ਅਲਾਊ ਕਰਨਗੇ ਵੀਡੀਓ ਅੰਦਰ। ਮੈਂ ਸਾਨੂੰ ਇੱਥੇ ਤੱਕ ਹੀ ਵੀਡੀਓ ਰਹਿਣੀ ਆ, ਉਹ ਅਲਾਊ ਨਹੀਂ ਕਰਨਗੇ ਅੰਦਰ। ਪੁੱਛ ਕੇ ਦੇਖਦਾ ਇਹਨੂੰ। ਹੂੰ ਇੱਦਾਂ ਦਾ ਕੁਛ ਆ, ਕੁਛ ਅੰਦਰਲਾ ਹਿੱਸਾ ਇਹਦੇ ਤਰ੍ਹਾਂ।
ਚਰਚ ਦੇ ਅੰਦਰ ਹਿੱਸਾ। ਇਹ ਕੁਛ ਹੁਣ ਮੈਨੂੰ ਹਿਸਟਰੀ ਦਾ ਨਹੀਂ ਪਤਾ, ਪਰ ਮੈਨੂੰ ਨਾ ਥੋੜ੍ਹਾ ਜਿਹਾ ਪਤਾ ਆ। ਜਿੱਦਾਂ ਮੈਂ ਇੱਥੇ ਸਕੂਲੇ ਪੜ੍ਹਦਾ ਸੀ, ਸਕੂਲ ਵਿੱਚ ਦੱਸਿਆ ਸੀ ਉਹਨਾਂ ਨੇ ਮੈਨੂੰ, ਸਾਨੂੰ ਮੈਡਮਾਂ ਨੇ ਦੋ ਬੱਚਿਆਂ ਦੀ ਹਿਸਟਰੀ ਦੱਸੀ ਸਾਨੂੰ। ਆਹ ਉਹਨਾਂ ਦੀ ਸਮਾਧ। ਸਾਨੂੰ ਦੱਸੀ ਸੀ ਸਕੂਲ ਵਿੱਚ ਮੈਡਮ ਨੇ ਸਾਨੂੰ ਸਟੋਰੀ। ਜਿੱਦਾਂ ਇੱਕ ਆਹ ਆ ਸਮਾਧ, ਦੋ ਬੱਚਿਆਂ 'ਤੇ ਸ਼ਾਇਦ ਉਹ ਉਹ ਦੱਸੀ ਸੀ ਉਹਨਾਂ ਨੂੰ ਨਾ, ਸ਼ਾਇਦ Fatima ਮੈਨੂੰ ਲੱਗਦਾ ਨਾ, ਉਹ ਦੋ ਬੱਚਿਆਂ ਨੂੰ ਨਜ਼ਰ ਆਈ ਸੀ। ਮੈਨੂੰ ਦੱਸਿਆ ਗਿਆ ਸੀ ਸਕੂਲ 'ਚ। ਹਾਂ, ਇਹ ਜਿਹੜੇ ਪੜ੍ਹਦੇ ਨੇ ਇੱਥੇ ਸਕੂਲ 'ਚ, ਭਾਸ਼ਾ ਸਿੱਖਦੇ ਸਕੂਲ ਵਾਲੀ, ਉਦੋਂ ਸਾਨੂੰ ਮੈਡਮ ਦੱਸਿਆ ਸੀ ਵੀ ਦੋ ਬੱਚਿਆਂ ਨੂੰ ਦਰਸ਼ਨ ਹੋਏ ਸੀ, ਜਿਹੜੇ ਤੁਹਾਨੂੰ ਪਿੱਛੇ ਦੋ ਸਮਾਧ ਦਿਖਾਈ। ਬਹੁਤ ਸੋਹਣੀ ਇਮਾਰਤ ਬਣਾਈ ਹੋਈ ਆ। ਆਹ ਦੇਖੋ ਜੀ, ਬਹੁਤ ਸੰਗਤ ਆਉਂਦੀ ਹੈ ਇਹਨਾਂ ਦੀ ਇੱਥੇ ਇੱਦਾਂ ਗੋਡਿਆਂ ਭਾਰ। ਮੈਂ ਤਾਂ ਕਈ ਮੂੰਹ 'ਤੇ ਦੇਖੇ ਹੱਥ 'ਚ ਲਿਆਉਂਦੇ, ਅਤੇ ਇਹਨਾਂ ਨੇ ਇੱਥੇ ਤੱਕ ਆਉਣਾ ਹੁੰਦਾ ਅਤੇ ਇਹ ਇੱਥੇ ਤੱਕ, ਇੱਥੇ ਤੱਕ, ਇੱਥੇ ਤੱਕ ਆਉਣਾ ਹੁੰਦਾ। ਅਤੇ ਹੋਰ ਦੋ ਚਾਰ ਘੰਟੇ 'ਤੇ ਦੇਖਿਓ ਇੱਥੇ ਮਗਰ ਦੀ ਮਗਰ, ਮਗਰ ਦੀ ਮਗਰ ਇੱਦਾਂ ਆਈ ਜਾਣਾ ਇਹਨਾਂ ਨੇ, ਅਤੇ ਹੱਥ 'ਚ ਮੋਮਬੱਤੀਆਂ ਹੁੰਦੀਆਂ ਨਾ, ਅਤੇ ਇੱਦਾਂ ਆ ਜਾਂਦੇ ਆ।
ਤੇ ਸਾਹਮਣੇ Fatima. ਇੱਕ ਵਾਰ ਫੇਰ ਦੇਖ ਲਓ, ਇੱਦਾਂ ਹੁੰਦੇ ਸਾਰੇ ਜਣੇ। ਮਿਊਜ਼ੀਅਮ ਇਹਨਾਂ ਦਾ। ਪੋਰਤਾ ਬਰੀਰ, ਪੋਰਤਾ ਬਰੀਰ ਹੁੰਦਾ ਨਾ। ਖੋਲ ਤਾਂ ਬਈ, ਕੋਚ ਸਾਹਿਬ ਆ ਅੱਗੇ ਹੋਏ ਆ। ਕਰ ਬੋਂਦੀ ਆ।
ਕੌਫੀ ਲੈਣੀ? ਪੰਜ ਕੌਫੀ।
ਵਾਹ ਜੀ ਵਾਹ, ਚੰਗੀ ਮਾਇਆ ਲਾਤੀ ਅੱਜ ਕਹਿੰਦੇ ਕੌਫੀ ਤੇ, ਚੰਗੀ ਮਾਇਆ ਲਾਤੀ। ਇੰਡੀਆ ਦੇ ਹਿਸਾਬ ਨਾਲ ਤਿੰਨ ਸੌ ਦੀ ਕੌਫੀ ਆ ਇੱਕ, ਤਿੰਨ ਸੌ ਦੀ ਨਾ ਕਿੰਨੇ ਦੀ ਪੈਂਦੀ ਆ? ਹਾਂਜੀ ਵੀ ਸਾਰਿਆਂ ਨੂੰ ਕਿੱਦਾਂ ਲੱਗਾ ਵੀ ਬਲੌਗ ਦੱਸਿਓ ਜ਼ਰੂਰ, ਤੇ ਇੱਥੇ ਕਰਦੇ ਸਮਾਪਤ ਨਾ। ਸਤਿ ਸ੍ਰੀ ਅਕਾਲ ਤੇ ਚੜ੍ਹਦੀ ਕਲਾ।